ਦੂਸਰਾ ਬਚਨ ਇਹ ਹੈ ਕਿ ਸਰਕਾਰ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਕਿ ਇਹ ਲੜਾਈ ਜਿਹੜੀ ਹੈ ਬੜੀ ਖਤਰਨਾਕ ਪੈਦਾ ਹੋ ਸਕਦੀ ਹੈ। ਜਿਹੜੇ ਸਿੱਖ ਆਰਮੀ ਦੇ ਆਫੀਸਰ ਸਨ, ਉਹਨਾਂ ਉੱਤੇ ਖਾਸ ਨਿਗਾਹ ਸੀਗੀ, ਖਾਸ ਕਰਕੇ ਜਿਹੜੇ ਧਰਮੀ ਸਿੱਖ ਆਫੀਸਰ ਸਨ। ਬਹੁਤ ਸਾਰੇ ਧਰਮੀ ਫੌਜੀ ਜਿਨ੍ਹਾਂ ਨੂੰ ਜੋਧਪੁਰ ਵਿੱਚ ਜੇਲ੍ਹ ਵੀ ਕੱਟਣੀ ਪਈ, ਪਰ ਮਹਾਂਪੁਰਖਾਂ ਦੇ ਕਹੇ ਮੁਤਾਬਕ ਉਹ ਸਭ ਕੁਝ ਨਹੀਂ ਹੋਇਆ, ਕਿਉਂਕਿ ਸਰਕਾਰ ਨੇ ਆਪਣੇ ਤਰੀਕੇ ਨਾਲ ਸਭ ਕੁਝ ਕਵਰ ਕਰ ਲਿਆ। ਮੈਂ ਝਾਂਸੀ ਦੇ ਵਿੱਚ ਇੱਕ ਰੈਜੀਮੈਂਟ ਹੈ, ਉਹਦਾ ਨਾਮ ਹੈ ਹਡਸਨ ਹਾਰਸ, ਅੰਗਰੇਜ਼ ਦੇ ਨਾਮ ਤੇ ਹੈ। ਉਹਦਾ ਨਾਮ ਫੋਰ ਹਾਰਸ ਵੀ ਕਹਿੰਦੇ ਆ। ਜਦੋਂ ਆਪ ਹਰਮੰਦਰ ਸਾਹਿਬ ਜਾਓ ਤੇ ਪਰਕਰਮਾ ਵਿੱਚ, ਦਰਸ਼ਨੀ ਡਿਉਢੀ ਵਿੱਚ ਉਸ ਫੋਰਸ ਦੇ ਪੱਥਰ ਲੱਗੇ ਹੋਏ ਆ ਪੁਰਾਤਨ। ਉੱਥੇ ਕਥਾ ਕਰਨ ਵਾਸਤੇ ਮੈਨੂੰ ਸੱਦਿਆ ਤੇ ਜਿਹੜੇ ਰੈਜੀਮੈਂਟ ਦੇ ਸੀਓ ਸਾਹਿਬ ਸਨ, ਉਹ ਗੜਵਾਲੀਏ ਸਨ। ਕਹਿਣ ਲੱਗੇ, ਗਿਆਨੀ ਜੀ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਸੀ, ਕਹਿਣ ਲੱਗੇ ਇੱਥੇ ਸਾਰੇ ਧਰਮਾਂ ਦੇ ਫੌਜੀ ਆਉਂਦੇ ਆ, ਕੋਈ ਐਸੀ ਗੱਲ ਨਹੀਂ ਕਰਨੀ ਜਿਹਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਮੈਂ ਕਿਹਾ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਤਾਂ ਸਭ ਦੇ ਹੀ ਸਾਂਝੇ ਆ, ਨਾਲੇ ਸਿੱਖ ਧਰਮ ਹੀ ਐਸਾ ਜਿਹੜਾ ਸਰਬੱਤ ਦਾ ਭਲਾ ਲੋੜਦਾ ਹੈ। ਫਿਰ ਉਹਨਾਂ ਨੇ ਚਮਕੌਰ ਸਾਹਿਬ ਦੇ ਜੰਗ ਦੀ ਕਥਾ ਸੁਣੀ ਸੀ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਤਾਂ ਦੋ ਦਿਨ ਕਥਾ ਹੋਈ। ਫਿਰ ਉਹਨਾਂ ਨੇ ਚਮਕੌਰ ਸਾਹਿਬ ਦੇ ਯੁੱਧ ਦੀ ਕਥਾ ਸੁਣੀ। ਕੁਝ ਗੱਲਾਂ ਐਸੀਆਂ ਸਨ, ਅਸੀਂ ਵੀ ਉਹਨਾਂ ਨੂੰ ਪੁੱਛਣ ਲੱਗ ਪਏ। ਕਹਿਣ ਲੱਗੇ ਕਿ ਇੱਕੋ ਇੱਕ ਟੈਂਕਾਂ ਵਾਲੀ ਰੈਜੀਮੈਂਟ ਸਾਡੀ ਹੈ ਜਿਨ੍ਹਾਂ ਨੂੰ ਦਰਬਾਰ ਸਾਹਿਬ ਦੇ ਉੱਤੇ ਗੋਲੇ ਦਾਗਣ ਲਈ ਜਿਹੜਾ ਸੀ ਬੁਲਾਇਆ ਗਿਆ ਸੀ। ਜਿਸ ਸਮੇਂ ਕਹਿੰਦੇ ਸਾਡਾ ਜਿਹੜਾ ਮੁੱਖ ਆਫੀਸਰ ਸੀਗਾ ਉਸ ਨੂੰ ਆਰਡਰ ਪਾਸ ਹੋਏ ਕਿ ਟੈਂਕਾਂ ਨਾਲ ਬੰਬਬਾਰੀ ਕੀਤੀ ਜਾਵੇ, ਤੇ ਉਸ ਨੇ ਕੇਵਲ ਇਹ ਹੀ ਜਵਾਬ ਦਿੱਤਾ ਸੀ ਕਿ ਮੇਰੀ ਕਮਾਂਡ ਥੱਲੇ ਸਾਰੇ ਸਿੱਖ ਜਿਹੜੇ ਸਿਪਾਹੀ ਨੇ, ਜਿਹੜੇ ਟੈਂਕਾਂ ਨੂੰ ਚਲਾਉਣ ਵਾਲੇ ਤੇ ਗਨਰ ਆਦਿਕ ਸਾਰੇ ਜਿਹੜੇ ਸਿੱਖ ਨੇ, ਮੈਂ ਇਹਨਾਂ ਹੁਕਮਾਂ ਦੇ ਮੁਤਾਬਕ ਉਹ ਲੈ ਤਾਂ ਆਉਂਦਾ ਹਾਂ, ਪਰ ਮੈਂ ਇਹ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਟੈਂਕਾਂ ਦੇ ਮੂੰਹ ਹਰਮੰਦਰ ਸਾਹਿਬ ਵੱਲ ਨੂੰ ਹੋਣਗੇ ਕਿ ਜਾਂ ਆਪਣੀ ਫੌਜ ਵੱਲ ਨੂੰ ਹੀ ਘੁੰਮ ਜਾਣਗੇ। ਫਿਰ ਹਰੀਆਂ ਵੇਲਾਂ ਵਾਲੇ ਅਸਥਾਨ ਤੇ ਉਹ ਸਾਰੇ ਫੌਜੀਆਂ ਨੂੰ ਫੌਜ ਨੇ ਹੀ ਆਪਣੇ ਘੇਰੇ ਵਿੱਚ ਲੈ ਲਿਆ। ਆਪਣੀ ਫੌਜ ਤੇ ਇਤਬਾਰ ਨਾ ਰਿਹਾ, ਉਸ ਫੌਜੀ ਆਫੀਸਰ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤੇ ਕੁਦਰਤੀ ਤੌਰ ਤੇ ਹੈ ਉਸ ਰੈਜੀਮੈਂਟ ਦੇ ਵਿੱਚ ਕਹਿੰਦੇ ਸਾਨੂੰ ਜੂਨ ਉੱਨੀ ਸੌ ਚੁਰਾਸੀ ਦੇ ਸਬੰਧ ਵਿੱਚ ਕੋਈ ਵੀ ਗੱਲ ਕਰਨ ਦਾ ਆਰਡਰ ਨਹੀਂ, ਅਸੀਂ ਕੋਈ ਵੀ ਗੱਲ ਨਹੀਂ ਕਰ ਸਕਦੇ।
ਮੈਂ ਕਿਹਾ, ਉਹਦਾ ਕਾਰਨ ਕੀ ਹੈ? ਕਹਿੰਦੇ ਇੱਕ ਦੋ ਘਟਨਾਵਾਂ ਹੋਈਆਂ, ਮੈਂ ਉਹਦੇ ਚੋਂ ਇੱਕ ਘਟਨਾ ਆਪ ਜੀ ਨੂੰ ਦੱਸ ਦਿੰਦਾ ਕਿ ਸਿੱਖਾਂ ਦੇ ਹਿਰਦੇ ਅੰਦਰ ਹਰਮੰਦਰ ਸਾਹਿਬ ਦੀ ਤਸਵੀਰ ਕੈਸੀ ਹੈ। ਜਦੋਂ ਇਹ ਇਕੱਠੇ ਪ੍ਰੈਕਟਿਸਾਂ ਕਰਦੇ ਆ ਨਾ, ਰਾਜਸਥਾਨ ਦੇ ਵਿੱਚ ਕਹਿੰਦੇ ਪ੍ਰੈਕਟਿਸ ਕਰ ਰਹੇ ਸਾਂ ਤੇ ਸ਼ਾਮ ਨੂੰ ਕਹਿੰਦੇ ਪ੍ਰੈਕਟਿਸ ਤੋਂ ਵਿਹਲੇ ਹੋ ਕੇ ਤੇ ਇਕੱਠੇ ਬੈਠੇ ਸ਼ਰਾਬ ਪੀਂਦੇ ਸੀ, ਰਮ ਆਦਿਕ, ਨਾਲੇ ਮਾਸ ਆਦਿਕ ਭੁੰਨਿਆ ਹੋਇਆ ਸੀ। ਵੈਸੇ ਹੀ ਹਾਸੇ ਦੇ ਵਿੱਚ ਪੁੱਛਦੇ ਆ, ਉਹ ਗੜਵਾਲੀਏ ਵੀ ਇਕੱਠੇ ਬੈਠੇ ਹੋਏ ਸਾਰੇ, ਹਾਸੇ ਨਾਲ ਹੀ ਪੁੱਛਿਆ ਕਿ ਤੁਹਾਡੇ ਵਿੱਚੋਂ ਯਾਰ ਗਨਰ ਕੌਣ ਸੀ ਜਿਨ੍ਹਾਂ ਉਹ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਤੁਹਾਡੀ ਰੈਜੀਮੈਂਟ ਅੱਗੇ ਚਲੀ ਗਈ ਸੀ? ਇੱਕ ਨੇ ਹਾਸੇ 'ਚ ਹੀ ਕਹਿ ਦਿੱਤਾ ਕਿ ਮੈਂ ਸਾਂ, ਕਿ ਮੈਂ ਦਰਬਾਰ ਸਾਹਿਬ ਦੇ ਉੱਤੇ ਗੋਲੇ ਦਾਗੇ ਆ। ਸਿੱਖ ਆਫੀਸਰ ਨੇ ਉਸੇ ਸਮੇਂ ਆਪਣੇ ਗਾਤਰੇ ਤੋਂ ਰਿਵਾਲਵਰ ਕੱਢ ਕੇ ਛੇ ਦੀਆਂ ਛੇ ਗੋਲੀਆਂ ਉਹਦੀ ਛਾਤੀ 'ਚ ਦਾਗ ਦਿੱਤੀਆਂ ਕਿ ਤੂੰ ਦਰਬਾਰ ਸਾਹਿਬ ਦੇ ਉੱਤੇ ਗੋਲੇ ਚਲਾਏ ਐ। ਇਹ ਸਾਡੀਆਂ ਭਾਵਨਾਵਾਂ ਨੇ, ਭਾਵੇਂ ਕਿ ਜਿੱਥੇ ਜਿੱਥੇ ਵੀ ਸਿੱਖ ਸਨ ਦਿਲ ਤਾਂ ਸਭ ਦਾ ਹੀ ਦੁਖਿਆ, ਪਰ ਸਾਧ ਸੰਗਤ ਜੀ ਇਹ ਸਮਝਣਾ ਚਾਹੀਦਾ ਹੈ।